ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jagdeep Maan, ਅੱਜ ਤੁਹਾਨੂੰ ਲੈ ਕੇ ਆ ਗਿਆ ਹਰਿਆਣਾ ਦੇ Pind Birabadi ਦੇ ਵਿੱਚ। ਬੀਰਾਬੱਦੀ ਪਿੰਡ ਹਰਿਆਣੇ ਦੇ ਵਿੱਚ ਪੈਂਦਾ, ਰਤੀਏ ਏਰੀਏ ਦਾ ਪਿੰਡ ਹੈ। ਜਦੋਂ ਆਪਾਂ ਸਰਦੂਲਗੜ੍ਹ ਤੋਂ ਰਤੀਏ ਰੋਡ ਨੂੰ ਜਾਂਦੇ ਹਾਂ ਤਾਂ ਉਹ ਮੇਨ ਰੋਡ ਤੋਂ ਤਿੰਨ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਤੇ ਬਹੁਤ ਸੋਹਣਾ ਜਿਹਾ ਪਿੰਡ ਆ। ਪਹਿਲਾਂ ਤਾਂ ਤੁਸੀਂ ਮੇਰੇ ਪਿੱਛੇ ਬੱਸ ਸਟੈਂਡ ਚੈੱਕ ਕਰੋ ਪਿੰਡ ਦਾ। ਇੱਥੋਂ ਆਪਾਂ ਪਿੰਡ ਦੀ ਕਰਦੇ ਹਾਂ ਸ਼ੁਰੂਆਤ। ਪਿੰਡ ਦੇ ਵਿੱਚ ਕੀ ਕੀ ਚੀਜ਼ਾਂ ਨੇ ਉਹ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਤੇ ਪੱਚੀ ਸੌ ਦੇ ਲਗਭਗ ਇਸ ਪਿੰਡ ਦੀ ਵੋਟ ਹੈ ਤੇ ਪਿੰਡ ਕਿੰਨੀ ਕੁ ਤਰੱਕੀ ਦੇ ਵਿੱਚ ਹੈ ਤੇ ਪਿੰਡ ਦੇ ਵਿੱਚ ਸੋਹਣੀਆਂ ਸੋਹਣੀਆਂ ਚੀਜ਼ਾਂ ਤੇ ਪਿੰਡ ਦਾ ਕੀ ਕਲਚਰ ਹੈ, ਪਿੰਡ ਦਾ ਕੀ ਰਹਿਣ ਸਹਿਣ ਹੈ, ਕਿੱਦਾਂ ਦੇ ਲੋਕ ਰਹਿੰਦੇ ਆ ਤੇ ਕਿਹੜੇ ਤਰੀਕੇ ਨਾਲ ਰਹਿੰਦੇ ਆ। ਠੀਕ ਹੈ ਬਾਈ ਜੀ, ਉਹ ਤੋਂ ਆਪਾਂ ਸਾਰਾ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਪਹਿਲਾਂ ਤੁਸੀਂ ਮੇਰੇ ਪਿੱਛੇ ਬੱਸ ਸਟੈਂਡ ਬਣਿਆ ਹੋਇਆ ਹੈਗਾ, ਪਹਿਲਾਂ ਤੁਸੀਂ ਬੱਸ ਸਟੈਂਡ ਚੈੱਕ ਕਰੋ। ਇੱਥੇ ਹੀ ਪਤਾ ਲੱਗ ਜਾਂਦਾ ਵੀ ਪਿੰਡ 'ਚ ਪੰਚਾਇਤ ਕਿੱਦਾਂ ਦੀ ਚੁਣੀ ਹੋਈ ਹੈ ਤੇ ਪਿੰਡ ਦਾ ਸਰਪੰਚ ਕਿੱਦਾਂ ਦਾ ਹੈਗਾ। ਠੀਕ ਹੈ ਜੀ, ਪਹਿਲਾਂ ਤੁਸੀਂ ਮੇਰੇ ਪਿੱਛੇ ਬੱਸ ਸਟੈਂਡ ਚੈੱਕ ਕਰੋ, ਆਈ ਲਵ ਬੀਰਾਬੱਦੀ, ਤੇ ਰਾਤ ਨੂੰ ਜਗਮਗ ਜਗਮ ਜਗਮਗ ਵੀ ਕਰਦਾ ਇਹ। ਤੇ ਹੁਣ ਆਪਾਂ ਤੁਹਾਨੂੰ ਇੱਧਰੋਂ ਇੱਧਰੋਂ ਵੀ ਬੱਸ ਸਟੈਂਡ ਚੈੱਕ ਕਰ ਲਓ, ਇੱਧਰੋਂ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਠੀਕ ਹੈ ਬਾਈ ਜੀ, ਤੇ ਅੰਦਰੋਂ ਵੀ ਤੁਹਾਨੂੰ ਬੱਸ ਸਟੈਂਡ ਚੈੱਕ ਕਰਾ ਦਿੰਦੇ ਆਜੋ ਅੰਦਰੋਂ ਵੀ, ਆਜੋ ਅੰਦਰੋਂ ਵੀ ਤੁਹਾਨੂੰ ਚੈੱਕ ਕਰਾਉਣੇ ਆ। ਤੇ ਹਰਿਆਣਾ ਦੇ ਵਿੱਚ ਵੀ ਇੰਨੇ ਸੋਹਣੇ ਸੋਹਣੇ ਪਿੰਡ ਹੈਗੇ ਆ ਬਾਈ ਜੀ। ਪੰਜਾਬ ਦੇ ਪਿੰਡ ਤਾਂ ਆਪਾਂ ਅਕਸਰ ਦੇਖਦੇ ਹੀ ਰਹਿੰਦੇ ਆ ਵੀ ਪੰਜਾਬ ਦੇ ਪਿੰਡ ਤਾਂ ਸਾਰੇ ਹੁੰਦੇ ਹੀ ਸੋਹਣੇ ਨੇ। ਠੀਕ ਹੈ ਜੀ, ਪਰ ਪਿੰਡ ਸਾਰੇ ਪਿੰਡ ਸਾਰੇ ਸੋਹਣੇ ਹੁੰਦੇ ਨੇ, ਚਾਹੇ ਹਰਿਆਣੇ ਦੇ ਹੋਣ ਚਾਹੇ ਪੰਜਾਬ ਦੇ ਹੋਣ। ਤੇ ਤੁਹਾਨੂੰ ਰਾਜਸਥਾਨ ਦੇ ਪਿੰਡਾਂ ਦੇ ਨਾਲ ਵੀ ਆਪਾਂ ਜਾਣੂ ਕਰਵਾਉਣਾ, ਪੰਜਾਬ ਦੇ ਪਿੰਡਾਂ ਦੇ ਵਿੱਚ ਵੀ ਤੁਹਾਨੂੰ ਲੈ ਕੇ ਜਾਣਾ ਗਾ। ਇਸ ਕਰਕੇ ਕਹਿਣੇ ਹੁੰਦੇ ਆ ਬਾਈ ਵੀਡੀਓ ਦੇ ਵਿੱਚ ਵੀ ਚੰਗੀ ਪੰਚਾਇਤ ਚੁਣੋ, ਚੰਗਾ ਸਰਪੰਚ ਚੁਣੋ, ਤਾਂ ਕਿ ਜੋ ਆਪਣਾ ਪਿੰਡ ਤਰੱਕੀ ਦੇ ਰਾਹ ਤੇ ਜਾ ਸਕੇ। ਠੀਕ ਹੈ ਜੀ, ਬੱਸ ਸਟੈਂਡ ਦੇ ਬੱਸ ਰਾਹ ਕਰ ਰੱਖਿਆ ਬਾਈਆਂ ਨੇ। ਤੇ ਇੱਦਾਂ ਹੀ ਤੁਹਾਨੂੰ ਪਿੰਡਾਂ ਦੇ ਵਿੱਚ ਮਿਲਦੇ ਰਹਾਂਗੇ। ਸਭ ਤੋਂ ਪਹਿਲਾਂ ਵੀਡੀਓ ਅੱਗੇ ਵੀ ਚਲਾਵਾਂਗੇ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੁਸੀਂ ਕਰ ਹੀ ਦਿਓ। ਤੇ ਅੱਗੇ ਵੀ ਤੁਹਾਨੂੰ ਹੋਰ ਵੀ ਪਿੰਡਾਂ ਦੇ ਵਿੱਚ ਲੈ ਕੇ ਚੱਲਾਂਗੇ। ਤੇ ਆਜੋ ਹੁਣ ਆਪਾਂ ਇੱਥੋਂ ਪਿੰਡ ਦੀ ਕਰਤੀ ਸ਼ੁਰੂਆਤ, ਅੱਗੇ ਤੁਹਾਨੂੰ ਹੋਰ ਪਿੰਡਾਂ ਦੀ ਵੀ ਜਾਣਕਾਰੀ ਦੇਵਾਂਗੇ ਤੇ ਇਸ ਪਿੰਡ ਦੀ ਜਾਣਕਾਰੀ ਵੀ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲੂਗੀ। ਦੇਖਿਓ ਜਰੂਰ ਸ਼ੁਰੂ ਤੋਂ ਲੈ ਕੇ ਐਂਡ ਤੱਕ। ਹਾਂਜੀ ਬਾਈ ਜੀ, ਜੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਇਹ ਇਸ ਪਿੰਡ ਦਾ ਜੀ ਦੂਸਰਾ ਬੱਸ ਸਟੈਂਡ ਹੈ। ਇਹ ਇੱਧਰ ਲੋਹਗੜ੍ਹ ਵਾਲੀ ਸਾਈਡ ਤੇ, ਇੱਧਰ ਲੋਹਗੜ੍ਹ, ਇੱਧਰੋਂ ਇੱਧਰ ਪੰਜਾਬ ਦੀ ਹੱਦ ਹੈਗੀ ਤੇ ਪੰਜਾਬ ਦੇ ਪਿੰਡ ਸਟਾਰਟ ਹੋ ਜਾਂਦੇ ਇੱਧਰੋਂ। ਠੀਕ ਹੈ ਬਾਈ ਜੀ, ਤੇ ਇੱਧਰ ਅੱਗੇ ਸਾਰੇ ਪੰਜਾਬ ਦੇ ਪਿੰਡ ਨੇ ਤੇ ਇਹ ਇੱਥੋਂ ਦਾ ਬੱਸ ਸਟੈਂਡ ਆ, ਜੋ ਇੱਧਰਲੇ ਦੂਜੇ ਪਾਸੇ ਆ, ਦੂਸਰਾ ਬੱਸ ਸਟੈਂਡ ਆ ਇਸ ਪਿੰਡ ਦਾ। ਹੋਰ ਵੀ ਪਿੰਡ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ, ਉਹਦੇ ਨਾਲ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਬਾਕੀ ਤੁਹਾਨੂੰ ਸਾਰੇ ਪਿੰਡ ਦੀ ਅੱਜ ਸੈਰ ਕਰਾਉਣੇ ਆ ਆਪਾਂ, ਬੀਰਾਬੱਦੀ ਸਾਰਾ ਪਿੰਡ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਜੀ। ਹੁਣ ਆਪਾਂ ਜਿੱਥੇ ਖੜ੍ਹੇ ਹੈਗੇ ਨਾ, ਇਹ ਇਸ ਪਿੰਡ ਦਾ ਹੈਗਾ ਜੀ ਪੰਚਾਇਤ ਘਰ। ਪੰਚਾਇਤ ਸੰਬੰਧੀ ਜਿੰਨੇ ਵੀ ਕੰਮ ਨੇ ਉਹ ਸਾਰੇ ਇੱਥੇ ਹੁੰਦੇ ਨੇ। ਤੇ ਹੁਣ ਇੱਥੇ ਲੱਗ ਰਿਹਾ ਲੋਕ, ਠੀਕ ਹੈ ਜੀ, ਕਿਉਂਕਿ ਅੰਦਰ ਵਧੀਆ ਪ੍ਰਬੰਧ ਹੈ, ਏਸੀ ਉਸੀ ਲੱਗੇ ਹੋਏ ਨੇ ਤੇ ਕੁਰਸੀਆਂ ਵੀ ਵਧੀਆ, ਸਾਰਾ ਸਿਸਟਮ ਵਧੀਆ ਹੈ। ਤਾਂ ਕਰਕੇ ਹੁਣ ਲੋਕ ਆ ਇਹ ਵੀ ਜਦੋਂ ਵੀ ਕੋਈ ਪੰਚਾਇਤ ਸੰਬੰਧੀ ਕੋਈ ਵੀ ਕੰਮ ਕਰਨੇ ਹੋਣ ਜਾਂ ਕੋਈ ਵੀ ਪਿੰਡ ਸੰਬੰਧੀ ਕੋਈ ਵੀ ਕੰਮ, ਜਿਹੜੇ ਪੰਚਾਇਤ ਸਾਰੇ ਰਲ ਮਿਲ ਕੇ ਫੈਸਲਾ ਲੈਂਦੇ ਨੇ, ਤਾਂ ਉਹ ਇੱਥੇ ਹੁੰਦੇ ਨੇ, ਉਦੋਂ ਹੀ ਇਹ ਓਪਨ ਹੁੰਦਾ ਗਾ। ਤੇ ਹੁਣ ਤੁਹਾਨੂੰ ਹੋਰ ਵੀ ਪਿੰਡ ਬਹੁਤ ਜ਼ਿਆਦਾ ਖੂਬਸੂਰਤ ਹੈ, ਅੱਗੇ ਬਣੇ ਰਹੋ, ਹੋਰ ਵੀ ਪਿੰਡ ਤੋਂ ਜਾਣੂ ਕਰਵਾਵਾਂ। ਹਾਂਜੀ ਬਾਈ ਜੀ, ਪਹਿਲਾਂ ਤੁਸੀਂ ਜੋ ਮੇਰੇ ਆਲੇ ਦੁਆਲੇ ਦੇਖ ਰਹੇ ਹੋ ਨਾ, ਹੁਣ ਆਪਾਂ ਤੁਹਾਨੂੰ ਉੱਥੇ ਪੀਰ ਬਾਬਾ ਦੀ ਦਰਗਾਹ ਜੀ ਤੇ ਲੈ ਕੇ ਆ ਗਏ ਜੀ, ਠੀਕ ਹੈ ਜੀ। ਪੀਰਾਂ ਦੀ ਦਰਗਾਹ ਹੈਗੀ ਮੇਰੇ ਪਿੱਛੇ ਤੇ ਬਹੁਤ ਆਲੇ ਦੁਆਲੇ ਦੇ ਪਿੰਡਾਂ ਦੀ ਬਹੁਤ ਜ਼ਿਆਦਾ ਸ਼ਰਧਾ ਤੇ ਇਸ ਪਿੰਡ ਦੀ ਤਾਂ ਸ਼ਰਧਾ ਹੈਗੀ ਹੈਗੀ ਆ, ਠੀਕ ਆ ਬਾਈ ਜੀ। ਸਾਰਾ ਪਿੰਡ ਆਉਂਦਾ ਤੇ ਪੂਰੀ ਸ਼ਰਧਾ ਨਾਲ ਨਤਮਸਤਕ ਹੁੰਦਾ ਤੇ ਹੋਰ ਵੀ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਨੇ ਸਾਰਿਆਂ ਦੀ ਇੱਥੇ ਸ਼ਰਧਾ ਹੈਗੀ। ਤੇ ਇੱਕ ਬਾਈ ਜੀ ਸਾਨੂੰ ਜਾਣਕਾਰੀ ਹੋਰ ਮਿਲੀ ਆ ਵੀ ਇੱਥੇ ਜਿਹੜੇ ਆਪਾਂ ਅੰਗਰੇਜ਼ੀ ਮਹੀਨਾ ਜੂਨ ਤੇ ਦੇਸੀ ਮਹੀਨਾ ਜੇਠ, ਜੇਠ ਦੇ ਮਹੀਨੇ ਦੇ ਵਿੱਚ ਇੱਥੇ ਬਹੁਤ ਭਾਰੀ ਮੇਲਾ ਭਰਦਾ ਹੈਗਾ ਤੇ ਉਦੋਂ ਵੀ ਬਹੁਤ ਜ਼ਿਆਦਾ ਸੰਗਤਾਂ ਆਉਂਦੀਆਂ ਨੇ, ਠੀਕ ਹੈ ਜੀ। ਤੇ ਇਹ ਆਪਾਂ ਹੁਣ ਤੁਹਾਨੂੰ ਪੀਰਾਂ ਦੀ ਦਰਗਾਹ ਤੇ ਲੈ ਕੇ ਆ ਗਏ। ਪਹਿਲਾਂ ਤੁਸੀਂ ਚੈੱਕ ਕਰ ਲਓ, ਵਧੀਆ ਪਿੰਡ ਤੋਂ ਬਾਹਰ-ਬਾਹਰ ਇੱਕ ਸਾਈਡ ਖੇਤਾਂ ਦੇ ਵਿੱਚ ਦਰਗਾਹ ਬਣੀ ਹੋਈ ਆ ਤੇ ਤੁਸੀਂ ਚੈੱਕ ਕਰ ਲਓ ਬਾਈ ਜੀ। ਆਹ ਤੁਸੀਂ ਦੇਖ ਲਓ, ਬਹੁਤ ਸੋਹਣੇ ਤਰੀਕੇ ਨਾਲ ਤੇ ਬਹੁਤ ਵਧੀਆ ਸ਼ਾਂਤ ਜਿਹਾ ਮਾਹੌਲ ਹੈ ਤੇ ਵਧੀਆ ਪੇੜ ਪੌਦੇ ਲਾ ਕੇ ਬਹੁਤ ਵਧੀਆ ਤਰੀਕੇ ਨਾਲ ਸਾਰਾ, ਹੈ ਨਾ ਜੀ, ਪਿੰਡ ਦੀ ਸ਼ਰਧਾ ਤੇ ਮੇਲਾ ਭਰਦਾ ਤੇ ਪੂਰੀ ਕਹਿੰਦੇ ਜੋ ਵੀ ਮਨੋਕਾਮਨਾ ਬੰਦਾ ਲੈ ਕੇ ਆਉਂਦਾ, ਉਹ ਮਨੋਕਾਮਨਾ ਇੱਥੇ ਪੂਰੀ ਹੁੰਦੀ ਹੁੰਦੀ ਹੈ। ਜੇ ਜਦੋਂ ਕਿਸੇ ਵੀ ਬੰਦੇ ਦੀ, ਕਿਸੇ ਵੀ ਸ਼ਰਧਾਲੂ ਦੇ ਨਾਲੋਂ ਮਨੋਕਾਮਨਾ ਪੂਰੀ ਹੋਵੇ, ਉਹ ਬੰਦਾ ਫੇਰ ਹੀ ਉੱਥੇ ਜਾਂਦਾ ਹੁੰਦਾ, ਠੀਕ ਹੈ ਬਾਈ ਜੀ। ਮਨੋਕਾਮਨਾ ਤੋਂ ਬਿਨਾਂ ਜਿੱਥੇ ਜਿੱਥੇ ਨਹੀਂ ਪੂਰੀਆਂ ਹੁੰਦੀਆਂ, ਉੱਥੇ ਕੋਈ ਨਹੀਂ ਮੱਥੇ ਟੇਕਦਾ। ਮੱਥਾ ਬੰਦਾ ਫੇਰ ਟੇਕਦਾ ਜਿੱਥੇ ਉਹਨੂੰ ਫਲ ਮਿਲੇ, ਜਿੱਥੇ ਉਹਦੀ ਮਨੋਕਾਮਨਾ ਜਿਹੜਾ ਬੰਦਾ ਦਿਲ 'ਚ ਲੈ ਕੇ ਆਵੇ ਉਹ ਪੂਰੀ ਹੋਵੇ, ਤਾਂ ਉਹ ਮਨੋਕਾਮਨਾ ਜੀ ਇੱਥੇ ਪੀਰਾਂ ਦੀ ਦਰਗਾਹ 'ਤੇ ਪੂਰੀ ਹੁੰਦੀ ਹੈ। ਤੇ ਹੋਰ ਵੀ ਪਿੰਡ ਦੇ ਵਿੱਚ, ਪਿੰਡ ਬਹੁਤ ਸੋਹਣਾ ਜਿਹਾ ਪਿੰਡ ਹੈ ਤੇ ਬਹੁਤ ਵਧੀਆ ਵਧੀਆ ਪਿੰਡ ਦੇ ਵਿੱਚ ਚੀਜ਼ਾਂ ਹੈਗੀਆਂ ਨੇ ਬਾਈ ਜੀ, ਉਹ ਤੋਂ ਵੀ ਆਪਾਂ ਤੁਹਾਨੂੰ ਜਾਣੂ ਕਰਾਵਾਂਗੇ ਜੀ। ਹੁਣ ਆਪਾਂ ਜਿੱਥੇ ਖੜ੍ਹੇ ਹਾਂ ਨਾ ਜੀ, ਇਹ ਪੁਰਾਣੀ ਮਸਜਿਦ ਹੈ ਤੇ ਮਸਜਿਦ ਅੰਦਰੋਂ ਬਹੁਤ ਸੋਹਣੀ ਪਈ ਹੈ ਹਜੇ ਤੱਕ ਵੀ, ਕਈ ਸਾਲ ਪੁਰਾਣੀ ਲੱਗਦੀ ਹੈ ਜਿੱਥੋਂ ਤੱਕ, ਪਰ ਹੁਣ ਇੱਥੇ ਨਾ ਲੋਕ ਲੱਗਿਆ ਹੋਇਆ।
ਲੋਕ ਲੱਗਿਆ ਹੋਇਆ ਨਹੀਂ, ਤੁਹਾਨੂੰ ਆਪਾਂ ਅੰਦਰੋਂ ਵੀ ਚੈੱਕ ਕਰਵਾਉਂਦੇ, ਪਰ ਇਹ ਕਈ ਸਾਲ ਪੁਰਾਣੀ, ਜਦੋਂ ਆਪਣੀ ਵੰਡ ਹੋਈ ਸੀਗੀ ਉਸ ਸਮੇਂ ਦੀ ਹੈ ਤੇ ਵਧੀਆ ਲਿਖਿਆ ਹੋਇਆ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਨਾ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਆ ਗਏ। ਇਸ ਪਿੰਡ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਨੇ। ਇੱਕ ਤਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਜਿਹਦੀ ਬਹੁਤ ਜ਼ਿਆਦਾ ਸੋਹਣੀ ਇਮਾਰਤ ਬਣੀ ਹੋਈ ਹੈ, ਤੇ ਅੱਜ ਸੰਗਰਾਂਦ ਦਾ ਵੀ ਸ਼ੁਭ ਦਿਹਾੜਾ ਹੈਗਾ ਜੀ, ਇਸ ਕਰਕੇ ਸੰਗਤ ਲੰਗਰ ਪਾਣੀ ਪ੍ਰਸ਼ਾਦਾ ਪਾਣੀ ਚੱਲੀ ਜਾਂਦਾ, ਲੰਗ ਸੰਗਤ ਛਕੀ ਜਾਂਦੀ ਹੈ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ, ਤੇ ਜਿਹੜੇ ਦੋਨੇ ਗੁਰੂ ਗੁਰਦੁਆਰਾ ਸਾਹਿਬ ਨੇ, ਉਹਨਾਂ ਦੋਨਾਂ ਦੀ ਇਮਾਰਤ ਹੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਠੀਕ ਹੈ ਜੀ। ਤੇ ਆਪਣੇ ਨਾਲ ਬਾਬਾ ਜੀ ਨੇ, ਬਾਕੀ ਆਪਾਂ ਜਾਣਕਾਰੀ ਬਾਬਾ ਜੀ ਤੋਂ ਲੈਂਦੇ ਹਾਂ। ਛੋਟੀ ਜਿਹੀ ਉਮਰ ਹੈ ਤੇ ਗੁਰੂ ਦੇ ਸਿੰਘ ਨੇ, ਤੇ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਆਪਣਾ?
ਮੇਰਾ ਨਾਮ ਜੀ ਰਮਨਜੋਤ ਹੈ ਜੀ।
ਰਮਨਜੋਤ। ਕੀ ਨਾਮ ਆ ਗੁਰਦੁਆਰਾ ਸਾਹਿਬ ਦਾ?
ਸ਼੍ਰੀ ਕਲਗੀਧਰ ਸਾਹਿਬ, Pind Birabadi।
Pind Birabadi। ਤੇ ਆਪਾਂ ਨੂੰ ਅੰਮ੍ਰਿਤ ਛਕਿਆ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਮੈਨੂੰ ਜੀ ਛੇ ਮਹੀਨੇ ਹੋ ਚੁੱਕੇ ਨੇ।
ਛੇ ਮਹੀਨੇ ਹੋ ਗਏ।
ਹਾਂਜੀ।
ਤੇ ਬੇਬੇ ਬਾਪੂ ਦਾ ਅੰਮ੍ਰਿਤ ਛਕਿਆ ਹੋਇਆ?
ਨਾ ਜੀ।
ਤੇ ਫਿਰ ਆਪਣਾ ਕਿਵੇਂ ਵਿਚਾਰ ਬਣ ਗਿਆ?
ਆਪਣਾ ਹੀ ਪਾਠ 'ਚ ਲੱਗਣ ਲੱਗ ਗਏ, ਇਸ ਕਰਕੇ।
ਪਾਠ ਸਿੱਖਦੇ ਸੀ?
ਹਾਂਜੀ।
ਪਾਠ ਆਉਣ ਲੱਗ ਗਿਆ?
ਹਾਂਜੀ।
ਕਿਹੜਾ ਕਿਹੜਾ ਪਾਠ ਕਰ ਲੈਂਦੇ?
ਅਸੀਂ ਨਿਤਨੇਮ ਸਾਰਾ ਕਰ ਲੈਂਦੇ ਹਾਂ, ਗੁਰੂ ਗ੍ਰੰਥ ਸਾਹਿਬ ਦਾ ਕਰ ਲੈਂਦੇ ਹਾਂ।
ਹਾਂ। ਤੇ ਕਿਵੇਂ ਲੱਗ ਰਿਹਾ ਵੀ ਗੁਰੂ ਦੇ ਸਿੰਘ ਬਣ ਕੇ?
ਬਹੁਤ ਵਧੀਆ ਲੱਗਦਾ ਜੀ।
ਹੈਂ, ਡਰ ਲੱਗਦਾ ਬੋਲਣ ਤੋਂ?
ਨਹੀਂ।
ਤੇ ਬਾਈ ਜੀ ਬਹੁਤ ਸੋਹਣੀ ਗੱਲ ਹੈ ਵੀ ਅੱਜ ਕੱਲ੍ਹ ਆਪਾਂ ਮੁੱਖ ਮੋੜੀ ਜਾਂਦੇ ਹਾਂ। ਠੀਕ ਹੈ ਜੀ। ਕੋਈ ਵੀ ਦਸਤਾਰ ਨਹੀਂ ਬੰਨ੍ਹਦਾ, ਕੋਈ ਵੀ ਕੇਸ ਦਾੜੀ ਨਹੀਂ ਰੱਖਦਾ ਤੇ ਕੋਈ ਵੀ ਅੰਮ੍ਰਿਤ ਨਹੀਂ ਛਕਦਾ, ਹੈ ਨਾ, ਵੀ ਪਤਾ ਨਹੀਂ ਕੀ ਹੈ। ਤਾਂ ਬਹੁਤ ਚੰਗੀ ਮਾਂ ਪਿਓ ਦੀ ਸੋਚ ਲਾ ਲਓ, ਬੱਚੇ ਦੀ ਖੁਦ ਦੀ ਸੋਚ ਲਾ ਲਓ, ਜਿਹੜਾ ਗੁਰੂ ਵੱਲ ਨੂੰ ਆਇਆ ਗਾ। ਤੇ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਬਾਬਾ। ਠੀਕ ਹੈ ਜੀ। ਤੇ ਇਹ ਗੁਰਦੁਆਰਾ ਸਾਹਿਬ ਹੈ ਜੀ, ਤੇ ਬਾਕੀ ਹੋਰ ਵੀ ਪਿੰਡ ਦੇ ਵਿੱਚ ਜੋ ਵੀ ਇਮਾਰਤਾਂ ਨੇ, ਜੋ ਵੀ ਸੋਹਣੇ ਸੋਹਣੇ ਚੀਜ਼ਾਂ ਨੇ, ਉਹ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਤੇ ਹੋਰ ਵੀ ਇੱਧਰ ਸਿੰਘ ਆ ਗਏ। ਤੁਸੀਂ ਵੀ ਅੰਮ੍ਰਿਤ ਛਕੋਗੇ ਨਾ? ਹੈਂ, ਕਿਹਦੇ ਕੋਲ ਛਕੋਗੇ? ਆ ਜਾਓ ਉਰੀ ਆ ਜਾਓ। ਪਹਿਲੀ ਗੱਲ ਤਾਂ ਬਈ ਆਹੀ ਬਹੁਤ ਵੱਡੀ ਗੱਲ ਹੈ, ਮੈਨੂੰ ਤਾਂ ਇਸ ਪਿੰਡ ਦੀ ਇਹੀ ਗੱਲ ਬਹੁਤ ਸੋਹਣੀ ਲੱਗਿਆ। ਦੇਖੋ ਵਧੀਆ ਸੋਹਣੀਆਂ ਸੋਹਣੀਆਂ ਛੋਟੇ ਛੋਟੇ ਬੱਚਿਆਂ ਨੇ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਨੇ, ਤੇ ਕਹਿੰਦੇ ਅਸੀਂ ਗੁਰੂ ਕੇ ਜਹਾਜ਼ੇ ਵੀ ਚੜਾਂਗੇ, ਅੰਮ੍ਰਿਤ ਛਕਾਂਗੇ। ਬਣੋਗੇ ਨਾ ਗੁਰੂ ਵਾਲੇ? ਕੀ ਨਾਮ ਆ?
ਦੀਪ ਜੀ।
ਹੈਂ?
ਆਕਾਸ਼ਦੀਪ।
ਕਿਹੜੀ ਕਲਾਸ 'ਚ ਪੜ੍ਹਦਾ?
ਚੌਥੀ 'ਚ।
ਚੌਥੀ 'ਚ। ਵਧੀਆ ਚੱਲਦਾ?
ਹਾਂਜੀ।
ਗੁਰੂ ਘਰ ਆਉਣਾ ਹੁੰਦਾ?
ਹਾਂਜੀ।
ਆਪਣਾ ਕੀ ਨਾਮ?
ਚਿਰਾਗਦੀਪ ਸਿੰਘ ਜੀ।
ਚਿਰਾਗ ਦੀ।
ਹਾਂਜੀ।
ਕਿਹੜੀ ਕਲਾਸ?
ਅੱਠਵੀਂ 'ਚ।
ਅੱਠਵੀਂ।
ਆਕਾਸ਼ਦੀਪ ਸਿੰਘ ਜੀ।
ਕਿਹੜੀ ਕਲਾਸ?
ਇਹ ਚੌਥੀ 'ਚ ਜੀ।
ਚੌਥੀ 'ਚ। ਹਾਂਜੀ ਬਾਬਾ ਜੀ, ਨੌਵੀਂ ਕਲਾਸ।
ਨੌਵੀਂ ਕਲਾਸ ਜੀ।
ਕੀ ਨਾਮ ਆ?
ਸੰਦੀਪ ਸਿੰਘ।
ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਅੰਮ੍ਰਿਤ ਛਕਿਆ?
ਹੋ ਗਿਆ ਛੇ ਸੱਤ ਮਹੀਨੇ ਹੋ ਗਏ।
ਛੇ ਸੱਤ ਮਹੀਨੇ। ਵਧੀਆ ਲੱਗ ਰਿਹਾ। ਪਾਠ ਸਾਰੇ ਕਰਦੇ ਹੋ, ਸਿੱਖਦੇ ਹੋ?
ਹਾਂਜੀ।
ਇਹ ਬਹੁਤ ਵੱਡੀ ਗੱਲ ਹੈ ਜੀ ਇਸ ਪਿੰਡ ਦੀ, ਬਹੁਤ ਖਾਸ ਗੱਲ ਹੈ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਜੀ ਪਿੰਡ ਦੇ ਦੂਸਰੇ ਗੁਰਦੁਆਰਾ ਸਾਹਿਬ ਦੇ ਵਿੱਚ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਇਸ ਪਿੰਡ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਨੇ। ਇਹ ਦੂਸਰਾ ਗੁਰਦੁਆਰਾ ਸਾਹਿਬ ਆ ਜੀ। ਇਹਦੀ ਇਮਾਰਤ ਵੀ ਬਹੁਤ ਹੀ ਸੋਹਣੀ ਬਣੀ ਹੋਈ ਹੈ।
ਬਾਕੀ ਤੁਸੀਂ ਅੱਗੇ ਅੱਗੇ ਜੀ ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਵਾਂਗੇ, ਬਣੇ ਰਹੋ, ਠੀਕ ਹੈ ਜੀ। ਆਹ ਦੇਖ ਲਓ ਤੁਸੀਂ, ਚੈੱਕ ਕਰ ਲਓ, ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਗੁਰਦੁਆਰਾ ਸਾਹਿਬ। ਤੇ ਮਿਲਦੇ ਹਾਂ ਜੀ ਫਿਰ ਅੱਗੇ। ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਜੀ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ, ਜੋ ਪਲੱਸ ਟੂ ਤੱਕ ਦਾ ਸਕੂਲ ਹੈ ਤੇ ਕੰਮ ਬਾਈ ਜੀ ਚੱਲੀ ਜਾਂਦਾ ਹੈਗਾ, ਠੀਕ ਹੈ ਜੀ। ਆਹ ਤੁਸੀਂ ਦੇਖ ਲਓ, ਕਿਤੇ ਐ ਨਾ ਸੋਚਿਓ ਵੀ ਕੌਲੇ ਕੂਲੇ ਢਹੇ ਪਏ ਨੇ, ਇਹ ਕੰਮ ਚੱਲੀ ਜਾਂਦਾ। ਉੱਧਰ ਨਵੀਂ ਦੀਵਾਰ ਬਣੀ ਜਾਂਦੀ ਹੈ ਤੇ ਇਹ ਵੀ ਹੁਣ ਨਵੀਂ ਬਣੂਗੀ। ਤੇ ਐਸੀ ਵੈਸੀ ਕੋਈ ਗੱਲ ਨਹੀਂ, ਪਿੰਡ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਨੇ ਤਾਂ ਬਹੁਤ ਸੋਹਣੀਆਂ ਨੇ। ਤਾਂ ਸਕੂਲ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ, ਪਹਿਲਾਂ ਤੁਸੀਂ ਇੱਥੇ ਆ ਬੋਰਡ ਚੈੱਕ ਕਰ ਲਓ, ਇਹਦੇ ਉੱਤੇ ਸਾਰਾ ਕੁਝ ਲਿਖਿਆ ਹੋਇਆ ਹੈਗਾ ਵੀ ਕਿੱਥੇ ਪੁਸਤਕਾਲਿਆ ਹੈ, ਕਿੱਥੇ ਕੰਪਿਊਟਰ ਲੈਬ ਹੈ, ਕਿੱਥੇ ਵਿਗਿਆਨ ਕਕਸ਼ ਹੈ, ਕਿੱਥੇ ਰਸੋਈ ਘਰ ਹੈ, ਕਿੱਥੇ ਵਾਟਰ ਕੂਲਰ ਹੈ, ਠੀਕ ਹੈ ਜੀ, ਸਾਰਾ ਕੁਝ ਲਿਖਿਆ ਹੋਇਆ ਹੈਗਾ। ਤੇ ਆਜੋ ਹੁਣ ਤੁਹਾਨੂੰ ਆਪਾਂ ਅੱਗੇ ਚੈੱਕ ਕਰਾ ਦਿੰਦੇ ਹਾਂ। ਤੇ ਬੱਚਿਆਂ ਦੇ ਮਨੋਰੰਜਨ ਦਾ ਵੀ ਪੂਰਾ ਧਿਆਨ ਰੱਖਿਆ ਹੋਇਆ ਸਕੂਲ ਦੇ ਵਿੱਚ, ਚੰਗੇ ਚੰਗੇ ਝੂਲੇ, ਬਹੁਤ ਵਧੀਆ। ਇੱਧਰ ਤੁਸੀਂ ਸਾਰਾ ਕੁਝ ਚੈੱਕ ਕਰੋ, ਠੀਕ ਹੈ ਬਾਈ ਜੀ। ਤੇ ਇਮਾਰਤ ਚੈੱਕ ਕਰੋ ਪਹਿਲਾਂ ਸਕੂਲ ਦੀ, ਆਹ ਦੇਖੋ ਤੁਸੀਂ, ਇੱਧਰ ਦੇਖੋ, ਬਹੁਤ ਘੈਂਟ ਤੇ ਬਹੁਤ ਸੋਹਣਾ ਸਕੂਲ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਤੇ ਇੱਕ ਜਿਹੜੀ ਹਰਿਆਣੇ ਦੇ ਵਿੱਚ ਸਭ ਤੋਂ ਵਧੀਆ ਗੱਲ ਮੈਨੂੰ ਲੱਗੀ, ਪਤਾ ਕੀ? ਆਜੋ ਤੁਹਾਨੂੰ ਦਿਖਾਵਾਂ। ਨਹੀਂ ਆਪਾਂ ਅਕਸਰ ਹਰਿਆਣੇ ਦੇ ਵਿੱਚ ਪੰਜਾਬੀ ਬੱਚਿਆਂ ਨੂੰ ਘੱਟ ਆਉਂਦੀ ਹੁੰਦੀ ਹੈ, ਤੇ ਇੱਥੇ ਪਹਿਲਾਂ ਤੁਸੀਂ ਚੈੱਕ ਕਰੋ ਬਾਈ ਦਸ ਗੁਰੂਆਂ ਦੇ ਨਾਮ, ਆਪਣੇ ਦਸ ਗੁਰੂਆਂ ਦੇ ਨਾਮ ਉਹ ਦੀਵਾਰਾਂ 'ਤੇ ਲਿਖੇ ਹੋਏ ਨੇ ਤਾਂ ਕਿ ਬੱਚੇ ਜਾਣੂ ਹੋ ਸਕਣ, ਠੀਕ ਹੈ ਜੀ। ਤੇ ਇੱਧਰ ਆ ਜਾਓ, ਇੱਧਰ ਹੋਰ ਤੁਹਾਨੂੰ ਹੋਰ ਚੈੱਕ ਕਰਾ ਦਈਏ। ਇੱਧਰ ਆਪਣਾ ਸਾਰਾ ਭਾਰਤ ਦਾ ਨਕਸ਼ਾ ਤੇ ਇੱਧਰ ਲਗਾ ਮਾਤਰਾਵਾਂ ਆਪਣੀਆਂ ਪੰਜਾਬੀ ਦੀਆਂ ਜਿਹੜੀਆਂ ਹੁੰਦੀਆਂ ਨੇ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਤੇ ਇੱਧਰ ਲਿਖਿਆ ਹੋਇਆ ਨੇ ਵੀ ਆਹ ਮਾਤਰਾ ਹੁੰਦੀਆਂ ਨੇ, ਠੀਕ ਹੈ ਜੀ। ਨਹੀਂ ਇਹ ਤੋਂ ਆਪਣੇ ਹਰਿਆਣੇ ਦੇ ਵਿੱਚ ਬਹੁਤ ਘੱਟ ਬੱਚਿਆਂ ਨੂੰ ਪੰਜਾਬੀ ਆਉਂਦੀ ਹੁੰਦੀ ਆ। ਤੇ ਇੱਧਰ ਆ ਸਾਰਾ ਧਰਮ, ਕਲਮ, ਬਿੰਦੀ, ਟਿੱਪੀ, ਆਦਿਕ ਤੇ ਊੜਾ ਆੜਾ, ਠੀਕ ਹੈ ਜੀ। ਇਹ ਮੈਨੂੰ ਬਹੁਤ ਸੋਹਣੀ ਗੱਲ ਲੱਗੀ ਇਸ ਪਿੰਡ ਦੇ ਸਕੂਲ ਦੀ। ਬਾਕੀ ਪਿੰਡ ਖੂਬਸੂਰਤ ਹੈ ਤਾਂ ਸਕੂਲ ਵੀ ਬਹੁਤ ਖੂਬਸੂਰਤ ਹੈ, ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ। ਤੇ ਅੱਜ ਹੁਣ ਆਪਾਂ ਤੁਹਾਨੂੰ ਇੱਧਰ ਗਰਾਊਂਡ ਚੈੱਕ ਕਰਾ ਦਈਏ ਸਕੂਲ ਦਾ। ਆਹ ਸਟੇਜ ਆ ਗਈ ਜੀ ਸਕੂਲ ਦੀ, ਠੀਕ ਹੈ ਜੀ। ਆਹ ਸਕੂਲ ਦੀ ਹੈਗੀ ਸਟੇਜ ਤੇ ਇੱਧਰ ਵਧੀਆ ਸ਼ੈੱਡ ਪਾ ਕੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਤਾਂ ਬਹੁਤ ਸੋਹਣੇ ਤਰੀਕੇ ਨਾਲ ਹੁੰਦਾ। ਤੇ ਉਮੀਦ ਕਰਦੇ ਹਾਂ ਬਾਈ ਜੀ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਹੋਰ ਵੀ ਪਿੰਡਾਂ ਦੇ ਵਿੱਚ ਜਾਣਾ, ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਪਿੰਡ ਦੇ ਵਿੱਚ ਅਸੀਂ ਆਈਏ ਤਾਂ ਸਾਨੂੰ ਕਮੈਂਟ ਕਰ ਦਿਓ ਤੇ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਬਾਈ। ਹੋਰ ਵੀ ਪਿੰਡਾਂ ਦੇ ਵਿੱਚ ਜਾਣਾ, ਬਹੁਤ ਸੋਹਣੇ ਸੋਹਣੇ ਪਿੰਡਾਂ ਦੇ ਵਿੱਚ ਜਾਣਾ ਤੇ ਬਹੁਤ ਪ੍ਰਸਿੱਧ ਪਿੰਡਾਂ ਦੇ ਵਿੱਚ ਜਾਣਾ, ਜੋ ਇਤਿਹਾਸਕ ਪਿੰਡ ਵੀ ਹੋਣਗੇ, ਪਲੇਅਰਾਂ ਦੇ ਪਿੰਡ ਵੀ ਹੋ ਸਕਦੇ ਆ, ਕਲਾਕਾਰਾਂ ਦੇ ਪਿੰਡ ਵੀ ਹੋ ਸਕਦੇ ਆ, ਜਾਣਾ ਸਾਰੇ ਕਿਤੇ ਆ, ਠੀਕ ਆ ਬਾਈ ਜੀ। ਜੇ ਤੁਸੀਂ ਵੀ ਚਾਹੁੰਦੇ ਹੋ ਤਾਂ ਅੱਗੇ ਦੇਖਣਾ ਚਾਹੁੰਦੇ ਹੋ ਵੀ ਤੁਹਾਡੇ ਕੋਈ ਰਿਸ਼ਤੇਦਾਰਾਂ ਦਾ ਪਿੰਡ ਵੀ ਹੋ ਸਕਦਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ ਤੇ ਪਿੰਡ ਜਾਂਦੇ ਰਹਾਂਗੇ। ਵੀਡੀਓ ਲਾਈਕ ਕਰਦੇ ਰਹੋ ਤੇ ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ।